ਚਾਹੇ ਤੁਹਾਡੇ ਗਾਂ ਰੱਖੀ ਆ, ਚਾਹੇ ਮੱਝ ਰੱਖੀ ਆ ਤੇ ਚਾਹੇ ਰੱਖੀ ਆ ਘੋੜੀ, ਤੇ ਚਾਹੇ ਤੁਹਾਡੇ ਬੱਕਰੀ ਰੱਖੀ ਆ, ਚਾਹੇ ਭੇਡ ਰੱਖੀ ਆ ਤੇ ਚਾਹੇ ਰੱਖੀ ਆ ਬਲਦਾਂ ਦੀ ਜੋੜੀ।
ਹਾਂਜੀ।
ਠੀਕ ਆ ਨਾ? ਤੁਸੀਂ ਇੱਥੋਂ ਇਕੱਠੀ ਫੀਡ ਲੈ ਜਾਓ, ਕਿਉਂਕਿ ਮਾਘੀ ਦਾ ਮੇਲਾ ਵੀ ਆਉਂਦਾ ਤੇ ਆਉਂਦੀ ਆ ਮੂਹਰੇ ਲੋਹੜੀ
ਲੈ ਕੇ ਜਾਂਦੇ ਆ। ਬਾਈ ਛਿੰਬੇ ਵਾਲਿਆਂ ਦੀ ਦੁਕਾਨ ਆ ਜਿਹੜੀ, ਬਹੁਤ ਵਧੀਆ।
ਜੀ।
ਅਸੀਂ ਤਾਂ ਘੋੜੀਆਂ ਵਾਸਤੇ ਤਕਰੀਬਨ ਇੱਥੋਂ ਲੈ ਕੇ ਜਾਂਦੇ।
ਅੱਜ ਦੀ ਵੀਡੀਓ ਬਿਲਕੁਲ ਅਲੱਗ ਵੀਡੀਓ। ਆਪਾਂ ਸੇਠਾਂ ਦਾ ਨਾ ਟੈਸਟ ਕਰਨਾ, ਟੈਸਟ ਤੇ ਸੇਠਾਂ ਦਾ ਵੀ ਉਹਨਾਂ ਦਾ ਟੈਸਟ ਕਰਨਾ ਜਿਹੜੇ ਮੁਕਤਸਰ ਦੇ ਸਭ ਤੋਂ ਮਸ਼ਹੂਰ ਸੇਠ ਆ, ਸਭ ਤੋਂ ਮਸ਼ਹੂਰ ਸੇਠ। ਰਿਸ਼ੂ, ਤੇਰਾ ਟੈਸਟ ਲਈਏ ਅੱਜ।
ਹਾਂਜੀ, ਲਓ ਜੀ ਲਓ।
ਤੁਹਾਡੇ ਕੋਲੇ ਘਰ ਦੇ ਲੋੜ ਦਾ ਹਰੇਕ ਸਮਾਨ ਹੁੰਦਾ?
ਹਾਂਜੀ, ਸਾਰਾ ਹੁੰਦਾ ਜੀ।
ਜੇ ਮੈਂ ਕੋਈ ਸਮਾਨ ਮੰਗਿਆ ਤੇ ਤੇਰੇ ਕੋਲ ਨਾ ਹੋਇਆ ਤਾਂ ਮੈਂ ਫੇਲ ਮੰਨੂਗਾ?
ਹਾਂਜੀ ਹਾਂਜੀ, ਮੰਨ ਲਿਓ ਜੀ।
ਆ ਜਾਓ ਫਿਰ।
ਹਾਂਜੀ।
ਮੈਨੂੰ ਤੁਸੀਂ ਹੈਗੇ ਆ ਘੋੜਿਆਂ ਦੀ ਰਾਜਧਾਨੀ ਦੇ ਵਿੱਚ ਖੜੇ।
ਹਾਂਜੀ ਹਾਂਜੀ। ਹਾਂਜੀ।
ਤੇ ਮੈਨੂੰ ਘੋੜਿਆਂ ਦੀ ਫੀਡ ਦਿਓ।
ਹਾਂਜੀ, ਮਿਲ ਜੂਗੀ, ਮਿਲ ਜੂਗੀ।
ਹੈਂ? ਮੈਂ ਨਹੀਂ, ਐਂ ਨਹੀਂ ਚਾਹੀਦੀ ਵੀ ਉਹੀ ਕੋਈ ਬੋਰੀ ਚ ਪਾਈ ਵੀ, ਮੈਨੂੰ ਇੰਡੀਆ ਦੀ ਨੰਬਰ 1 ਫੀਡ ਚਾਹੀਦੀ ਆ।
ਨਹੀਂ, ਹਾਂਜੀ, ਹੈਗੀ ਹੈ ਜੀ ਆਪਣੇ ਕੋਲ।
ਕਿਹੜੀ ਕਿਹੜੀ ਆ ਤੁਹਾਡੇ ਕੋਲੇ?
ਅਸ਼ਵ ਹੈ ਜੀ, ਅਸ਼ਵ ਫੀਡ।
ਜਿਹੜੀ ਦੋਰਾਹੇ ਬਣਦੀ ਆ ਉਹੀ ਹੈਗੀ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਵੀ ਪ੍ਰੀਤ, ਕੰਮ ਦੇ ਬੰਦੇ, ਕੰਮ ਦੇ ਆ ਬੰਦੇ, ਪਾਸ ਆ। ਲਿਆ ਵਿਖਾ ਕੋਈ ਇੱਕ ਦੋ ਬੋਰੀਆਂ ਲਿਆ ਕੇ ਰੱਖ ਲਈਆਂ ਹੋਣੀਆਂ।
ਹਾਂਜੀ। ਨਹੀਂ ਨਹੀਂ, ਤੁਸੀਂ ਟਰੱਕ ਮੰਗਾ ਲਓ ਜੀ, ਟਰੱਕ ਮੰਗਾ ਲਓ ਤੁਸੀਂ।
ਹੈਂ? ਟਰੱਕ ਮੰਗਾ ਲਓ ਤਾਂ ਇਹ ਹਿਸਾਬ ਨਾਲ ਫਿਰ ਸਾਲ ਪੁਰਾਣੀ ਪਈ ਹੋਊਗੀ।
ਨਾ ਨਾ, ਨਵਾਂ ਮਾਲ, ਆਪਣੇ ਘੋੜੇ ਹੀ ਰਾਜਧਾਨੀ 'ਚ ਖੜੇ ਹੋ ਤੁਸੀਂ, ਤੇ ਅਕਸਰ ਫੀਡ ਦੀ ਸੇਲ ਹੁੰਦੀ ਹੈ ਤੇ ਉਹਨਾਂ ਕੋਲ ਦਾ ਸਟਾਕ ਰੱਖਣਾ ਪੈਂਦਾ ਜੀ ਸਾਨੂੰ ਆਪ ਨੂੰ ਜੀ।
ਹੈਂ? ਅੱਛਾ, ਵੀ ਤੁਹਾਡੇ ਕੋਲੇ ਜੇ ਮੈਂ ਗੱਲ ਕਰਾਂ ਵੀ ਅਸ਼ਵ ਫੀਡ, ਘੋੜਿਆਂ ਵਾਲੀ ਫੀਡ ਵੀ ਤਾਜ਼ੀ ਵੀ ਮਿਲੂਗੀ ਵੀ, ਹਨਾ ਵੀ?
ਹਾਂ। ਹਾਂਜੀ। ਹਾਂਜੀ। ਮੈਨੂਫੈਕਚਰਿੰਗ ਡੇਟ ਚੈੱਕ ਕਰ ਲਿਓ ਭਲਾ ਦੀ।
ਹਾਂ, ਵੀ ਮੈਨੂਫੈਕਚਰਿੰਗ ਡੇਟ ਚੈੱਕ ਕਰ ਲਓ ਪ੍ਰੀਤ। ਲੈ ਆ ਜਾ, ਆ ਜਾਓ, ਗਾਂਹ ਚੱਲਦੇ ਆ।
ਹਾਂਜੀ।
ਤੇ ਘੋੜਿਆਂ ਦੀ ਇਹਨਾਂ ਦੀ ਦੋ ਤਿੰਨ ਤਰ੍ਹਾਂ ਦੀ ਫੀਡ ਆਉਂਦੀ ਆ।
ਹਾਂਜੀ ਹਾਂਜੀ, ਸਾਰੀਆਂ ਮਿਲ ਜਾਣਗੀਆਂ।
ਇੱਕ ਪਲੈਟੀਨਮ ਆਉਂਦੀ ਆ, ਡਾਇਮੰਡ ਆਉਂਦੀ ਆ।
ਹਾਂਜੀ, ਆਹ ਪਈ, ਆਹ ਪਈ।
ਹੈਂ, ਆਹ ਪਲੈਟੀਨਮ ਪਈ ਆ।
ਹਾਂਜੀ।
ਇੱਕ ਡਾਇਮੰਡ ਆਉਂਦੀ ਆ, ਇੱਕ ਖਮੀ ਗੋਲਡ ਆਉਂਦੀ ਆ।
ਆਹ ਨੀਚੇ ਪਈ ਹੈ ਜੀ ਉਹਦੇ। ਉਹ ਵੀ ਪਈ ਹੈ ਜੀ ਆਪਣੇ ਕੋਲ।
ਲੈ ਵੀ ਪ੍ਰੀਤ, ਤੇ ਚੈੱਕ ਆ। ਤੇ ਬਣਾਉਂਦੇ ਇਹ ਅਸ਼ ਵਾਲੇ ਆਪਣੀਆਂ ਮੱਝਾਂ ਗਾਵਾਂ ਦੀ ਵੀ ਹੈਗੀ ਆ।
ਹਾਂਜੀ ਹਾਂਜੀ, ਨੂਰ ਫੀਡ ਵੀ ਹੈਗੀ ਹੈ ਜੀ।
ਹੈਂ, ਉਹ ਵੀ ਹੈਗੀ ਆ।
ਹਾਂਜੀ।
ਉਹ ਨੂਰ ਫੀਡ ਵੀ ਹੈਗੀ ਆ ਵੀ ਪ੍ਰੀਤ ਇਹਦੇ ਕੋਲੇ, ਤੇਰੇ ਯਾਰ ਕੋਲੇ ਵੀ।
ਹਾਂਜੀ।
ਫੇਰ ਤੂੰ ਪਾਸ ਆ ਵੀ, ਫੇਰ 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 ਅਸੀਂ ਤੈਨੂੰ ਕਾਮਯਾਬ ਮੰਨਦੇ ਆ।
ਹਾਂਜੀ ਹਾਂਜੀ।
ਹੈਂ?
ਹਾਂਜੀ।
ਵੀ ਫੀਡ ਹਰੇਕ ਤਰ੍ਹਾਂ ਦੀ ਹੈਗੀ ਆ। ਆਜੋ ਬਾਹਰ, ਆਜੋ ਬਾਹਰ, ਆਜੋ, ਇੱਥੇ ਹਨੇਰਾ ਜਿਹਾ ਪੈਂਦਾ।
ਹਾਂਜੀ ਹਾਂਜੀ।
ਬੱਚਿਆਂ ਵਾਲੀ ਫੀਡ, ਛੋਟੇ ਬੱਚਿਆਂ ਵਾਲੀ ਫੀਡ ਜੀ, ਨਿੱਕੇ ਬੱਚਿਆਂ ਵਾਲੀ
ਹੈਂ, ਨਿੱਕੇ ਬੱਚਿਆਂ ਵਾਲੀ ਹੈਗੀ ਆ ਜੀ?
ਜੂਨੀਅਰ।
ਜੂਨੀਅਰ ਸਟਾਰ
ਅੱਛਾ, ਜਿਹੜੀ ਅਸ਼ ਵਾਲਿਆਂ ਦੀ ਨਿੱਕੇ ਆਉਂਦੀ ਆ।
ਅਸ਼ਵ ਵਾਲਾ ਦੀ। ਹਾਂਜੀ ਹਾਂਜੀ, ਸਾਨ ਘੋੜਾ ਤਿਆਰ ਕਰਨਾ ਹੋਵੇ, ਉਹ 100 ਸਟਾਰ ਆਉਂਦੀ ਹੈ ਸਾਨ ਘੋੜੇ ਵਾਸਤੇ, ਬਹੁਤ ਵਧੀਆ ਫੀਡ ਹੈ ਇਹਨਾਂ ਦੀ।
ਕਹਿਣ ਤੋਂ ਭਾਵ ਇਹ ਆ ਵੀ ਚਾਹੇ ਤੁਹਾਡੇ ਗਾਂ ਰੱਖੀ ਆ, ਚਾਹੇ ਮੱਝ ਰੱਖੀ ਆ ਤੇ ਚਾਹੇ ਰੱਖੀ ਆ ਘੋੜੀ, ਤੇ ਚਾਹੇ ਤੁਹਾਡੇ ਬੱਕਰੀ ਰੱਖੀ ਆ, ਚਾਹੇ ਭੇਡ ਰੱਖੀ ਆ ਤੇ ਚਾਹੇ ਰੱਖੀ ਆ ਬਲਦਾਂ ਦੀ ਜੋੜੀ।
ਹਾਂਜੀ।
ਠੀਕ ਆ ਨਾ? ਤੁਸੀਂ ਇੱਥੋਂ ਇਕੱਠੀ ਫੀਡ ਲੈ ਜਾਓ, ਕਿਉਂਕਿ ਮਾਘੀ ਦਾ ਮੇਲਾ ਵੀ ਆਉਂਦਾ ਤੇ ਆਉਂਦੀ ਆ ਮੂਹਰੇ ਲੋਹੜੀ। ਸਹੀ ਆ ਨਾ?
ਹਾਂਜੀ ਹਾਂਜੀ।
ਸਹੀ ਆ ਨਾ ਗੱਲਬਾਤ?
ਹਾਂਜੀ ਹਾਂਜੀ।
ਤੇ ਇੱਥੇ ਕੱਲਾ ਮੰਨ ਲਓ ਬਾਕੀ ਹਰੇਕ ਘਰ ਦੀ ਲੋੜ ਦਾ ਸਮਾਨ ਹੈਗਾ ਹੀ ਆ।
ਹਾਂਜੀ ਹਾਂਜੀ, ਹਰੇਕ ਚੀਜ਼।
ਤੁਸੀਂ ਦੇਖੋ, ਆਓ।
ਆਓ ਤੁਸੀਂ।
ਆ ਜਾਓ ਇੱਧਰ ਵੀ, ਇੱਧਰ ਵੀ ਪ੍ਰੀਤ ਮਾੜਾ ਜਿਹਾ ਗੇੜਾ ਮਾਰ ਜਗੇ ਹੈਂ, ਇੱਧਰ ਵੀ ਗੇੜਾ ਮਾਰ ਦਗੇ।
ਹਾਂਜੀ।
ਆ ਦੇਖੋ ਲੋ, ਲੈ ਬੱਲੇ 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 ਬੱਲੇ।
ਹਾਂਜੀ।
ਇਹ ਪ੍ਰੀਤ ਉੱਥੇ ਇੱਥੇ ਉਹ ਬੰਦਾ ਲਿਆਉਣ ਵਾਲਾ, ਇੱਕ ਰੀਲ ਜੀ ਨਹੀਂ ਬਾਹਲੀ ਵਾਇਰਲ ਹੋਈ ਸੀ ਵੀ ਉਹ ਜਿਹੜਾ ਕਹਿੰਦਾ ਸੇਠ ਆਹ ਦੇ ਦੇ, ਉਹ ਦੇ ਦੇ, ਉਹ ਦੇ ਦੇ, ਬੜੀ ਸੁਣੀ ਆ ਉਹ ਰੀਲ ਜੀ ਹੈ ਨਾ?
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਉਹ ਬੜਾ ਕਹਿੰਦਾ ਹੁੰਦਾ ਕਵਿਤਾ ਜੀ ਚ ਬੋਲ ਕੇ ਹਨਾ, ਸੀਖਾਂ ਦੀਆਂ ਡੱਬੀਆਂ ਪਾ ਦੇ, ਫਲਾਨਾ ਪਾ ਦੇ, ਫਲਾਨਾ ਪਾ ਦੇ।
ਹਾਂਜੀ।
ਉਹ ਬੰਦੇ ਨੂੰ ਇੱਥੇ ਲੈ ਕੇ ਆਓ, ਇੱਥੇ ਲੈ ਕੇ ਆਓ। ਉਹ ਬੰਦਾ ਰੀਲ ਚ ਇੱਕ ਵੀ ਚੀਜ਼ ਦਾ ਨਾਂ ਲਵੇ ਤੇ ਉਹ ਇੱਥੇ ਹੋਊਗੀ ਹਨਾ।
ਹਾਂਜੀ ਹਾਂਜੀ, ਹੋ ਗਈ।
ਇਹ ਆਪਣੇ ਇਹ ਬਾਈ ਦੁਕਾਨ ਕਿੰਨਾ ਚਿਰ ਪੁਰਾਣੀ ਆ ਆਪਣੀ?
ਆਪਣੇ
1988 ਜਾਣੀ ਕਿ ਹੋ ਗਏ 30 ਸਾਲ ਕਰੀਬ ਹੋ ਹੀ ਗਏ ਜੀ। 28 ਸਾਲ, 28 ਸਾਲ ਵਨ ਹੋ ਗਏ ਆਪਣੇ।
28 ਸਾਲ ਹੋਇਆ ਬੈਠੇ ਨੂੰ ਹੋ ਗਏ।
ਸਾਲ।
ਹਾਂਜੀ ਹਾਂਜੀ।
ਹਾਂਜੀ।
ਜੇ ਆਪਾਂ ਐਡਰੈਸ ਪੁੱਛਣਾ ਹੋਵੇ ਰਿਸ਼ੂ ਵੀ ਇਹ ਕੀ ਐਡਰੈਸ ਕਹਿ ਕੇ ਬੰਦਾ ਝੱਟ ਹੀ ਆ ਜਾਵੇ?
ਹਾਂ। ਨਵੀਂ ਦਾਣਾ ਮੰਡੀ, 84 ਨੰਬਰ ਦੁਕਾਨ ਹੈ ਤੇ ਛਿੰਬੇ ਵਾਲੇ ਦੀ ਹੱਟੀ ਤੋਂ ਦੁਕਾਨ ਆਪਣੀ ਮਸ਼ਹੂਰ ਆ ਪੂਰੀ, ਤੇ ਰਤਨ ਲਾਲ ਸੁਰਿੰਦਰ ਕੁਮਾਰ ਫਰਮ ਦਾ ਨਾਮ ਹੈ ਜੀ।
ਇਹ ਜਿਹੜੇ ਛਿੰਬਿਆਂ ਵਾਲੇ ਆ, ਇਹ ਕੀ ਪਿੰਡ ਆ?
ਪਿੰਡ ਹੈ ਜੀ, ਪਿੰਡ ਹੈ ਜੀ।
ਪਿੰਡ ਹੈ ਸਾਡਾ ਜੀ, ਪਿੰਡ ਸਾਡਾ।
ਪਿੰਡ ਆ ਛਿੰਬਿਆਂ ਵਾਲਾ।
ਹਾਂਜੀ ਹਾਂਜੀ।
ਹਾਂ ਹਾਂਜੀ, ਚੱਕ ਜਾਨੀ ਸਰ ਕਹਿ ਦਿੰਦੇ।
ਚੱਕ ਜਾਂਦਾ ਛੀਂਬਿਆਂ ਵਾਲਾ, ਚੱਕ ਜਾਨੀ ਸਾਹਿਬ ਛੀਂਬਿਆਂ ਵਾਲਾ ਜੀ।
ਚੱਕ ਜਾਨੀ ਸਰ ਆਪਾਂ ਕੇਰਾਂ ਪ੍ਰੀਤ ਉਹ ਮੇਜਰ ਬਾਈ ਦਾ, ਮੇਜਰ ਬਾਈ ਦਾ ਘੋੜਾ ਨਹੀਂ ਫਲਮਾ ਕੇ ਆਏ ਸੀ?
ਮੇਜਰ, ਹਾਂਜੀ, ਮੇਜਰ ਮਸ਼ਹੂਰ ਹੈ, ਮੇਜਰ ਦਾ ਘੋੜਾ ਜੀ।
ਹਾਂਜੀ।
ਹਾਂ, ਹਾਥੀ ਘੋੜੇ ਦਾ ਬੱਚਾ ਫਲਮਾ ਕੇ ਆਏ ਸੀ।
ਹਾਂਜੀ।
ਅੱਛਾ, ਉਹ ਪਿੰਡ ਆ ਤੁਹਾਡਾ
ਉਹ ਪਿੰਡ ਹੈ ਸਾਡਾ,
ਉਹ ਪਿੰਡ ਹੈ ਜੀ।
ਚੱਕ ਜਾਨੀ ਸਰ। ਇੱਧਰਲੇ ਪਾਸੇ ਨੂੰ ਬਾਹਰ-ਬਾਹਰ ਨਿਕਲ ਕੇ ਨਹਿਰ ਦੇ ਨਾਲ ਨਾਲ ਪਿੰਡ ਆ।
ਆ ਨਹਿਰਾਂ ਤੋਂ ਨਾਲ ਸਹੇਲੇ ਵਾਲਾ ਗਈ, ਨਹਿਰਾਂ ਤੋਂ 6 ਕਿਲੋਮੀਟਰ ਹੈ ਜੀ, 7 ਕਿਲੋਮੀਟਰ ਨਹਿਰਾਂ ਤੋਂ।
ਠੀਕ ਆ। ਤੇ ਇਹ ਤੁਹਾਡੀ ਰੇਂਜ ਕਿੰਨੀ ਆ ਵੀ ਕਿੰਨੇ ਕੁ ਦੂਰ ਤੋਂ ਗਾਹਕ ਆ ਜਾਂਦੇ ਤੁਹਾਡੇ ਕੋਲੇ?
ਸਾਡੇ ਕੋਲ ਜਦੋਂ ਘੋੜਿਆਂ ਦੀ ਫੀਡ ਸਾਡੀ ਬੜੀ ਦੂਰ ਜਾਂਦੀ ਜੀ, ਪਦਮਪੁਰ, ਗੰਗਾ ਨਗਰ ਤੇ ਹਬੋਰ।
ਜੀ?
ਇਹ ਤਾਂ ਰਾਜਸਥਾਨ ਦਾ ਕਮਾਲ ਜਾਈ ਜਾਂਦਾ ਜੀ ਘੋੜਿਆਂ ਦੀ ਫੀਡ ਦਾ।
ਫੋਨ ਤੇ ਹੀ ਮੰਗਾ ਲੈਣਾ ਇਹਨਾਂ।
ਤੇ
ਫੋਨ ਤੇ ਕਹਿ ਦੇਣ ਤੇ ਇਹਨਾਂ ਨੇ ਆਰਡਰ ਭੇਜ ਦੇਣਾ।
ਹਾਂਜੀ ਹਾਂਜੀ।
ਬਾਕੀ ਜਿਹੜੇ ਇੱਥੋਂ 60-65 ਪਿੰਡ ਪੈਂਦੇ ਮੁਕਤਸਰ ਨੂੰ, ਸਾਰੇ ਆਪਣੇ ਕੋਲ ਆਉਂਦੇ ਜੀ, 25-30 ਕਿਲੋਮੀਟਰ ਏਰੀਏ ਦੇ।
ਯਾਰ ਸਭ ਤੋਂ ਵੱਧ ਘੋੜਿਆਂ ਵਾਲੇ ਏਰੀਏ 'ਚ ਬੈਠੇ ਆ ਤੁਸੀਂ। ਯਾਰ ਫੋਨ ਕਰਨਾ ਤੇ ਤੁਹਾਨੂੰ ਫੀਡ ਮਿਲ ਜਾਣੀ ਆ ਤਾਜੀ। ਅਸੀਂ ਆਪ ਖੁਦ ਪਾਉਂਦੇ ਆ ਯਾਰ।
ਹਾਂਜੀ।
ਤੇ ਮੇਰਾ ਇਸ ਫੀਡ ਤੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ ਵੀ ਮੇਰਾ ਆਪਦਾ ਤਜਰਬਾ, ਆਪਾਂ ਬੱਚਾ ਪਾਲਿਆ 4 ਸਾਲ, 4.25 ਸਾਲ ਦਾ ਹੋ ਗਿਆ ਘੋੜਾ।
ਅੱਛਾ ਜੀ।
ਆਪਾਂ ਇੱਕ ਦਾਣਾ ਵੀ ਉਸ ਘੋੜੇ ਨੂੰ ਹੋਰ ਨਹੀਂ ਪਾਇਆ, ਨਾ ਕੋਈ ਘੋੜੇ ਦੇ ਵੱਢਣ ਦੀ ਸ਼ਿਕਾਇਤ ਵੀ ਜ਼ਿਆਦਾ ਸੁਭਾਅ ਮਾੜਾ ਹੋ ਗਿਆ ਘੋੜੇ ਦਾ, ਨਾ ਕੋਈ ਲੱਤ ਮਾਰਨ ਦੀ ਸ਼ਿਕਾਇਤ, ਨਾ ਕੋਈ ਦਰਦ ਹੋਣ ਦੀ ਸ਼ਿਕਾਇਤ, ਨਾ ਕੋਈ ਜਾਨਵਰ ਦੇ ਬਿਮਾਰ ਦੀ।
ਹੂੰ।
ਆਪਣੀ ਅਸਲ ਦੇ ਵਿੱਚ ਇਹ ਜਿਹੜਾ ਤਾਂ ਫੀਡ ਨਾਲ ਮੇਰੀ ਹਿਸਟਰੀ ਇਹ ਰਹੀ ਆ ਵੀ ਆਪਣੇ ਘਰੇ ਇੱਕ ਘੋੜੀ ਰੱਖੀ ਸੀ, ਇੱਕੋ ਘੋੜੀ, ਤੇ ਉਹ ਘੋੜੀ ਦਰਦ ਹੋ ਕੇ ਮਰ ਗਈ ਸੀ।
ਹੂੰ। ਅੱਛਾ ਜੀ।
ਉਦੋਂ ਬਾਅਦ ਸਨੀ ਹੋਣਿਆਂ ਨੇ ਜਦੋਂ ਵੀਡੀਓ ਦੇਖੀ ਤੇ ਉਦੋਂ ਬਾਅਦ ਇਹਨਾਂ ਨੇ ਮੈਨੂੰ ਆ ਫੀਡ ਦੇਤੀ।
ਹੂੰ। ਅੱਛਾ।
ਤਾਂ ਮਾਲਕ ਦੀ ਕਿਰਪਾ ਏ, ਵਾਹਿਗੁਰੂ ਦੀ ਵੈਸੇ ਕਿਰਪਾ ਦਾਤੇ ਨੇ ਰੱਖੀ। ਉਹ ਗੱਲ ਨੂੰ 5-6 ਸਾਲ ਹੋ ਗਏ ਆ ਜੀ ਵੀ ਆਪਣੇ ਕਿਸੇ ਜਾਨਵਰ ਦੇ ਦਰਦ ਵੀ ਨਹੀਂ ਹੋਇਆ,
ਅੱਛਾ ਜੀ।
ਦਰਦ ਵੀ ਨਹੀਂ ਹੋਇਆ ਕਿਤੇ ਇਹ ਫੀਡ ਨਾਲ। ਮਤਲਬ ਇਹ ਫੀਡ ਤੇ ਆਪਾਂ ਨੂੰ ਇੰਨਾ ਭਰੋਸਾ ਹੈ।
ਬਹੁਤ ਵਧੀਆ ਰਿਜ਼ਲਟ ਹੈ ਜੀ।
ਹਾਂ,
ਇੱਥੇ ਘੋੜੇ ਵਾਲੇ ਕਸਟਮਰ ਸਾਡੇ ਕੋਲ ਆਉਣਗੇ, ਸਾਡੇ ਕੋਲ ਤੁਹਾਡੇ ਬੈਠ ਖੜੇ ਇੱਥੇ,
ਹਾਂ, ਖੜੇ
ਅੱਛਾ
ਉਹਨਾਂ ਦੀ ਵਰਡਿੰਗ ਇਹ ਹੋਊਗੀ ਵਾਕਈ ਫੀਡ ਹੈਗੀ।
ਆ ਲੈ ਸੱਦ ਗਏ ਇੱਥੇ
ਹਾਂਜੀ, ਘੋੜੇ ਮੈਂ ਘੋੜੇ ਵਾਲਾ ਤਾਂ ਸ਼ਾਇਦ ਆਉਣ ਵਾਲਾ ਹੀ ਹੈ ਕੋਈ, ਆ ਜਾਓ 2-4 ਮਿੰਟ ਆ ਹੀ ਜਾਣਾ ਕੋਈ।
ਕੋਈ ਹੈ ਆਇਆ ਫੀਡ ਲੈਣ ਆਉਣ ਵਾਲਾ? ਬਸ 2-4 ਮਿੰਟਾਂ 'ਚ ਆ ਜਾਣ ਤਾਂ ਕੋਈ ਗੱਲ ਨਹੀਂ। ਫੋਨ ਕੀਤਾ ਹੋਣਾ ਵੀ ਮੈਂ ਫੀਡ ਲੈਣ ਆਉਣਾ।
ਆਈ ਜਾਂਦਾ ਜੀ,
ਆਈ
ਹਾਂ ਆ ਜਾਓ
ਇੱਧਰ
ਜਾਂਦੇ,
ਆ ਜਾਓ,
ਕਸਟਮਰ ਆਈ ਜਾਂਦੇ। ਇੱਕ ਆਪਣੀ ਚਾਹ ਬੜੀ ਫੇਮਸ ਚਾਹ ਆਪਣੀ ਜੀ।
ਕਸਟਮਰ ਆਈ ਜਾਂਦੇ ਆ ਜੀ।
ਠੀਕ ਹੈ ਜੀ, ਠੀਕ।
ਇੱਕ ਜਿਹੜੀ
ਅੱਛਾ ਆ ਲਿਆ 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 ਚਾਹ ਆ, ਸੱਚ ਪੈਕਟ ਲੈ ਕੇ ਖੜਾ ਸੀ, ਇਹ ਕੋਈ ਗੱਲ ਆ?
ਇਸ ਦੁਕਾਨ ਚਾਹ ਨੇ ਆਪਣੀ ਦੁਕਾਨ ਮਸ਼ਹੂਰ ਕੀਤੀ ਜੀ।
ਹਾਂਜੀ,
ਚਾਹ ਦੀ ਕੁਆਲਿਟੀ A1 ਹੈ ਜੀ। ਇਹ ਡਾਇਰੈਕਟ ਅਸਾਮ ਤੋਂ ਆਪਾਂ ਚਾਹ ਪੱਤੀ ਬਣਾਉਣੀ ਜੀ ਡਾਇਰੈਕਟ।
ਅੱਛਾ ਆ ਆਪਣਾ ਬ੍ਰਾਂਡ ਆ ਸਾਜ?
ਹਾਂਜੀ,
ਆਪਣਾ ਬ੍ਰਾਂਡ ਹੈ ਜੀ, ਰਜਿਸਟਰਡ ਬ੍ਰਾਂਡ ਆਪਣਾ।
ਅੱਛਾ ਇਹ ਇਹਨਾਂ ਦਾ ਬ੍ਰਾਂਡ ਆ ਬਈ ਸਾਜ, ਠੀਕ ਆ ਕਿ ਨਹੀਂ
ਇਹ ਡਾਇਰੈਕਟ ਆਪਣੀ ਅਸਾਮ ਤੋਂ ਮੰਗਵਾਉਣੇ ਚਾਹ ਜੀ ਆਪਾਂ, ਇਹਨੂੰ ਬਲੈਂਡ ਆਪਾਂ ਆਪ ਕਰਦੇ ਹਾਂ।
ਜੀ?
ਮੈਂ ਖੁਦ ਅਸਾਮ ਦੋ ਵਾਰੀ ਜਾ ਕੇ ਆਇਆ ਚਾਹ ਲੈਣ ਪਿੱਛੇ।
ਅੱਛਾ ਸਿੱਧਾ ਆਪ ਹੀ ਪ੍ਰੀਤ ਤੋੜ ਕੇ ਡਾਇਰੈਕਟ ਹੀ ਲਿਆਉਂਦੇ ਆ ਖੇਤਾਂ ਚੋਂ ਇਹ, ਠੀਕ ਆ ਕਿ ਨਹੀਂ?
ਹਾਂਜੀ
ਫਿਰ ਹਲਦੀ ਮਿਰਚ ਮਸਾਲਾ ਇਹ ਵੀ ਆਪਣਾ ਆਪਣੀਆਂ ਚੱਕੀਆਂ ਲੱਗੀਆਂ ਆਪਣੀਆਂ ਬਿਲਕੁਲ ਨਾਲ ਹੀ ਇੱਥੇ ਆਹ ਹੀ
ਹੂੰ ਅੱਛਾ ਅੱਛਾ ਤੁਸੀਂ ਆਪ ਹੀ ਪੀਂਦੇ ਆ?
ਹਾਂਜੀ ਹਾਂਜੀ, ਸਾਰਾ ਉਹਦਾ
ਪਲਾਂਟ ਲੱਗਿਆ, ਹਲਦੀ ਮਿਰਚ ਮਸਾਲਾ ਬੇਸਣ
ਬੇਸਣ।
ਹੂੰ,
ਵੇਸਨ।
ਆ ਟਫਨ ਦੇ ਨਾਂ ਤੇ ਆਪਣਾ ਹਲਦੀ ਮਿਰਚ ਮਸਾਲਾ ਆਉਂਦਾ।
ਮਤਲਬ ਤੁਸੀਂ ਇਕੱਲਾ ਘੋੜੀਆਂ ਦੀ ਫੀਡ ਨਹੀਂ ਲੈ ਕੇ ਜਾਣੀ, ਤੁਸੀਂ ਸਾਰਾ ਰਾਸ਼ਨ ਹੀ ਹੈਂ, ਚਾਹੇ ਮੰਗਣਾ ਵਿਆਹ ਇਹ ਪਾਠ ਆ, ਘਰੇ ਕੋਈ ਆਮ ਵਰਤੋਂ ਵਾਲਾ ਸਮਾਨ ਆ, ਸਾਰਾ ਹੀ ਮਿਲ ਜਾਂਦਾ ਇਹਨਾਂ ਕੋਲ।
ਹਾਂਜੀ, ਹਾਂ ਹਾਂਜੀ, ਸਾਰਾ ਹੀ ਮਿਲ ਜੂਗਾ ਜੀ।
ਬਾਈ ਸਤਿ ਸ੍ਰੀ ਅਕਾਲ। ਇਹ ਇੱਕੋ ਹੀ ਮਿੰਟ ਪ੍ਰੀਤ, ਬਾਈ ਨੂੰ ਨੰਬਰ ਦੇ ਦਿਆਂ ਆਪਣਾ। ਆ ਲਓ ਜੀ।
Thank you.
ਹਾਂ ਆ ਜਾਓ ਆ ਜਾਓ ਆ ਜਾਓ, ਆ ਜਾ ਰਿਸ਼ੂ, ਆ ਜਾ ਬਾਹਰ, ਆ ਜਾ ਆ ਜਾ ਬਾਹਰ, ਆ ਜਾ ਬਾਹਰ ਆ ਜਾ। ਦੇਖੀ ਪੁੱਤ ਕਿਸੇ ਗੱਟੇ ਗੁੱਟੇ ਚ ਨਾ ਮਾਰਦੀ, ਮਹਿੰਗੇ ਭਾਅ ਦੀਆਂ ਦਾਲਾਂ ਦੂਲਾਂ ਹੈਂ। ਤੇ ਜੇ ਆ ਆ ਆ ਕੀ ਪਿਆ, ਇਹਨੂੰ ਅਲਸੀ ਕਹਿੰਦੇ ਆ ਇਹਨੂੰ?
ਹਾਂਜੀ, ਅਲਸੀ ਹੈ ਜੀ ਇਹ।
ਆਹ ਅਲਸੀ ਆ ਹਨਾ।
ਹਾਂਜੀ ਹਾਂਜੀ ਜੀ ਇਹ।
ਸਾਰਾ ਕੁਛ, ਜਾਂ ਇੰਨਾ ਕੁਛ ਲੈ ਲਓ ਤੇ ਜਾਂ ਉਹ ਫੀਡ ਲੈ ਲਓ।
ਹਾਂਜੀ ਹਾਂਜੀ
ਹੂੰ
ਸਾਰਿਆਂ ਨਾਲੋਂ ਵਧੀਆ ਮੈਨੂੰ ਇਹਨਾਂ ਨੇ ਬਣਾਇਆ ਜੀ ਮਿਕਸਚਰ ਫੀਡ ਵਾਲਾ, ਸਾਰਿਆਂ ਨਾਲੋਂ ਵਧੀਆ ਜੀ, ਬਹੁਤ ਹੀ ਵਧੀਆ ਫਾਰਮੂਲੇਸ਼ਨ ਇਹਨਾਂ ਕੋਲ ਫੀਡ ਦੀ ਵੀ ਜਿਹੜੀ ਅੱਜ ਤੱਕ ਸਾਨੂੰ ਇੱਕ ਗੱਟੇ ਦੀ ਸ਼ਿਕਾਇਤ ਨਹੀਂ, ਸਾਨੂੰ 2-2.5 ਸਾਲ ਹੋ ਗਏ, ਬਹੁਤ ਵਧੀਆ ਫਾਰਮੂਲੇਸ਼ਨ।
ਹਾਂ ਹੂੰ ਹੂੰ ਇੱਕ ਸਭ ਤੋਂ ਵੱਡੀ ਗੱਲ ਇਹ ਆ, ਮੈਂ ਤੁਹਾਨੂੰ ਹੋਰ ਦੱਸਦਾ, ਮੇਰਾ ਆਪਦਾ ਤਜਰਬਾ ਦੱਸਦਾ ਵੀ ਆਮ ਤੌਰ ਤੇ ਨਾ ਜਦੋਂ ਸਿੱਲਾਂ ਸੁੱਲਾਂ ਦੀ ਰੁੱਤ ਹੁੰਦੀ ਆ, ਉਦੋਂ ਨਾ ਉੱਲੀ ਲੱਗ ਜਾਂਦੀ ਆ ਜਿਹੜੀਆਂ ਸਾਡੇ ਘਰੇ ਫੀਡਾਂ ਹੁੰਦੀਆਂ,
ਹਾਂਜੀ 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 ਹਾਂਜੀ।
ਹਾਂਜੀ
ਇਹਨਾਂ ਦੀ ਇੰਨੀ ਤਾਜ਼ੀ ਫੀਡ ਹੁੰਦੀ ਆ ਕਿ ਉਹਨੂੰ ਮਸਲਾ ਹੀ ਨਹੀਂ। ਉੱਲੀ ਵਾਲੇ ਦਿਨਾਂ ਦੇ ਵਿੱਚ ਆਮ ਤੌਰ ਤੇ ਸਾਉਣ ਭਾਦੋਂ ਵਾਲੇ ਦਿਨਾਂ ਦੇ ਵਿੱਚ ਘੋੜਿਆਂ ਦੇ ਦਰਦ ਹੋਣ ਲੱਗ ਜਾਂਦਾ, ਤਾਂ ਇਹਨਾਂ ਦੀ ਫੀਡ ਇੰਨੀ ਕੁ ਸਾਂਭ ਕੇ ਚੀਜ਼ਾਂ ਉਹ ਸੁਕਾ ਕੇ
ਹਾਂਜੀ
ਉੱਲੀ
ਬਣਾਈ ਹੁੰਦੀ ਆ।
ਹਾਂਜੀ,
ਵਾਲਾ ਪਾਊਡਰ ਹੀ ਪਾਇਆ ਜਾਂਦਾ ਜੀ, ਇੱਕ ਪਾਊਡਰ ਆਉਂਦਾ, ਫਿਰ ਸਾਡੇ ਕੋਲ ਹਫ਼ਤੇ ਸਟਾਕ ਆਇਆ 100 ਗੱਟਾ 150 ਗੱਟਾ ਹਫ਼ਤੇ ਵਿਕ ਗਿਆ,
ਹਾਂ
ਹਫ਼ਤੇ 'ਚ।
ਹੂੰ ਹੂੰ ਘੋੜੀਆਂ ਖਾਂਦੀਆਂ ਬਹੁਤ ਖੁਸ਼ ਹੋ ਗਿਆ, ਜਿਹੜੀ ਸਭ ਤੋਂ ਵੱਡੀ ਗੱਲ ਆ ਖਾਂਦੇ।
ਹਫ਼ਤੇ ਕੁਛ ਨਹੀਂ ਹੁੰਦਾ ਫੀਡ ਨੂੰ। ਖਾਂਦੇ ਬਹੁਤ ਆ ਬਾਈ ਜੀ ਕੋਲ ਹੀ ਕਸਟਮਰ ਆ ਹੀ ਗਏ ਬਾਈ ਘੋੜੀਆਂ ਵਾਲੇ।
ਅੱਛਾ ਤੁਸੀਂ ਘੋੜੀਆਂ ਨੂੰ ਪਾਉਂਦੇ ਆ?
ਹਾਂ
ਲਾ ਦੇਖ ਲੈ ਪ੍ਰੀਤ, ਕਿਉਂ ਕਿਵੇਂ ਬਾਈ, ਕਿਵੇਂ ਰਿਜ਼ਲਟ ਆ ਫੀਡ ਦਾ?
ਨਹੀਂ, ਬਹੁਤ ਵਧੀਆ ਜੀ।
ਹੈ
ਜਿਹੜੀ ਸਨੀ ਫਰਾਂ ਦੀ ਫੀਡ ਆ ਨਾ ਦੋਰਾਹੇ ਵਾਲਿਆਂ ਦੀ, ਅਸੀਂ ਇਹਨਾਂ ਤੋਂ ਲੈ ਕੇ ਜਾਂਦੇ ਹਾਂ।
ਹਾਂ
ਬਾਈ ਛਿੰਬੇ ਵਾਲਿਆਂ ਦੀ ਦੁਕਾਨ ਆ ਜਿਹੜੀ, ਬਹੁਤ ਵਧੀਆ।
ਜੀ,
ਅਸੀਂ ਤਾਂ ਘੋੜੀਆਂ ਵਾਸਤੇ ਤਕਰੀਬਨ ਇੱਥੋਂ ਲੈ ਕੇ ਜਾਂਦੇ ਹਾਂ। ਜਦੋਂ ਮੇਲੇ 'ਤੇ ਆ ਹੁਣ ਆਉਣਗੇ, ਮੇਲੇ ਵਾਲੇ ਦਿਨ ਵੀ ਉਹ ਵਾਹਵਾ 2-3 ਟਰੱਕ ਲਿਆਉਂਦੇ ਭਰ ਕੇ, ਤੇ ਸਾਰੇ ਘੋੜਿਆਂ ਵਾਲੇ ਤਕਰੀਬਨ ਲੈ ਕੇ ਜਾਂਦੇ ਆ।
ਹਾਂਜੀ।
ਬਹੁਤ ਵਧੀਆ ਮਤਲਬ ਰਿਜ਼ਲਟ ਇਹਦਾ।
ਤੇ ਹੁਣ ਤੁਹਾਨੂੰ ਮੇਲਾ ਉਡੀਕਣ ਦੀ ਲੋੜ ਨਹੀਂ ਮੁਕਤਸਰ ਵਾਲਿਓ,
ਹਾਂ,
ਹਾਂਜੀ
ਹੁਣ ਤੁਹਾਨੂੰ ਇੱਥੇ ਹੀ ਮੇਲਾ।
ਜਦੋਂ ਮਰਜ਼ੀ ਆ ਕੇ ਇੱਥੋਂ ਲਓ ਬਸ।
ਹਾਂ ਹੁਣ ਤੁਹਾਨੂੰ ਫੋਨ ਤੇ ਹੀ ਤੁਹਾਨੂੰ ਆ ਜਾਣਾ ਯਾਰ, ਤੁਸੀਂ ਫੋਨ ਕਰਨਾ ਤੁਹਾਨੂੰ ਫੀਡ ਆਈ ਜਾਣੀ ਆ, ਫੋਨ ਕਰਨਾ ਤੁਹਾਨੂੰ ਫੀਡ ਘਰੇ ਪਹੁੰਚ ਜਾਣੀ ਆ।
ਹਾਂ, ਹਰੇਕ ਸਮਾਨ ਮਿਲਦਾ।
ਹੁਣ ਤਾਂ ਫੀਡ ਤੁਹਾਨੂੰ ਲੈਣ ਵੀ ਨਹੀਂ ਆਉਣਾ ਪੈਣਾ, ਹੁਣ ਤੁਹਾਨੂੰ ਫੀਡ ਤੁਹਾਡੇ ਘਰੇ ਆਊਗੀ। ਠੀਕ ਹੈ ਕਿ ਨਹੀਂ? ਗੱਲ ਮੁੱਕ ਗਈ।
ਹਾਂਜੀ ਹਾਂਜੀ, ਹੋਰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਓਕੇ ਆ ਜੀ।